ਪਟਨੇ ਬਿਹਾਰ ਦੀ ਧਰਤੀ, ਇੱਥੋਂ ਦੇ ਕੱਖ ਕਾਨੇ ਵੀ ਭਾਗਾਂ ਵਾਲੇ ਨੇ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਖੇਡਦੇ ਰਹੇ ਨੇ ਤੇ ਫਿਰ ਨਿਰਾਲੇ ਕੌਤਕ ਕਰਦੇ ਨੇ ਪਟਨੇ ਦੀ ਧਰਤੀ ਦੇ ਗਰੀਬ ਨਵਾਜ ਪਾਤਸ਼ਾਹ। ਪਰ ਸਾਡੇ ਬਹੁਤੇ ਪ੍ਰਚਾਰਕਾਂ ਨੇ ਸਟੇਜਾਂ ਤੋਂ ਇਹ ਗੱਲ ਕਹਿ ਦਿੱਤੀ ਹੈ ਕਿ ਗੋਬਿੰਦ ਰਾਏ ਪਾਤਸ਼ਾਹ ਖੂਹ ਤੇ ਪਾਣੀ ਭਰਨ ਆਈਆਂ ਕੁੜੀਆਂ ਦੇ ਘੜੇ ਭੰਨਦੇ ਨੇ। ਹੁਣ ਤੁਸੀਂ ਸਿਆਣੇ ਸੂਝਵਾਨ ਬੈਠੇ ਹੋ, ਹਰ ਸਾਲ ਤੁਸੀਂ ਨਗਰ ਕੀਰਤਨ ਕਰਦੇ ਹੋ ਤੇ ਤੁਹਾਡੇ ਕੋਲੇ ਵੀ ਬੁਲਾਰੇ ਆਉਂਦੇ ਨੇ, ਪਤਾ ਨਹੀਂ ਸਾਰਿਆਂ ਦੀ ਆਪੋ ਆਪਣੀ ਮੱਤ ਹੈ, ਪਰ ਤੁਸੀਂ ਸਮਝਦਾਰ ਸਿਆਣੇ ਹੋ, ਵਿਚਾਰ ਕੇ ਵੇਖਿਓ, ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਇੱਕ ਔਰਤ ਦੇ ਸਿਰ ਤੇ ਪਾਣੀ ਦਾ ਘੜਾ ਏ, ਉਹ ਘੜਾ ਟੁੱਟ ਜਾਵੇ, ਪਾਣੀ ਤਨ ਤੇ ਪੈ ਜਾਵੇ, ਪਾਣੀ ਦੀ ਜੇ ਪਾਣੀ ਦੇ ਨਾਲ ਸਰੀਰ ਦੀ ਹਾਲਤ ਹੁੰਦੀ ਹੈ ਦੇਖਣ ਯੋਗ ਨਹੀਂ ਰਹਿੰਦੀ। ਹਿੰਦੂ ਧਰਮ ਦੇ ਜਿਹੜੇ ਪੀਰ ਪੈਗੰਬਰ ਨੇ, ਉਹਨਾਂ ਦੇ ਰਹਿਬਰ ਨੇ, ਉਹ ਗੰਗਾ ਤੇ ਇਸ਼ਨਾਨ ਕਰਨ ਆਈਆਂ ਕੁੜੀਆਂ ਦੇ ਵਸਤਰ ਚੱਕ ਕੇ ਲੈ ਜਾਂਦੇ ਸਨ। ਇਸ ਕਰਕੇ ਇਤਿਹਾਸ ਵਿੱਚ ਮਿਲਗੋਭਾ ਕਰਨ ਦਾ ਯਤਨ ਕੀਤਾ ਗਿਆ। ਜੇ ਸਾਡਾ ਆਗੂ ਇਦਾਂ ਦਾ ਤੇ ਮੁਖੀ ਤੁਹਾਡਾ ਵੀ ਇਦਾਂ ਦਾ ਹੀ ਹੈ। ਸਾਡਾ ਗੁਰੂ ਸ਼ਰਾਰਤੀ ਨਹੀਂ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਖੂਹ ਤੇ ਪਾਣੀ ਭਰਨ ਆਈਆਂ ਕੁੜੀਆਂ ਦੇ ਘੜੇ ਨਹੀਂ ਸਨ ਭੰਨੇ, ਘੜੇ ਭੰਨੇ ਸਨ ਕਿਉਂਕਿ ਉਸ ਵੇਲੇ ਦੇ ਲੋਕ ਕਹਿੰਦੇ ਨੇ ਕਿ ਗੰਗਾ ਦਾ ਜਲ ਪਵਿੱਤਰ ਹੈ, ਘਰ ਵਿੱਚ ਲਿਆ ਕੇ ਰੱਖਣ ਦੇ ਨਾਲ ਘਰ ਪਵਿੱਤਰ ਹੋ ਜਾਂਦਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਕੱਲਾ ਜਲ ਘਰੇ ਰੱਖਣ ਦੇ ਨਾਲ ਪਵਿੱਤਰਤਾ ਨਹੀਂ, ਜਿੰਨੀ ਦੇਰ ਤੁਹਾਡਾ ਮਨ ਸ਼ੁੱਧ ਨਹੀਂ। ਇਹ ਅੰਦਰ ਦੀ ਸ਼ੁੱਧਤਾ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਪਖੰਡ ਦਾ ਘੜਾ ਭੰਨਿਆ ਸੀ, ਨਾ ਕਿ ਖੂਹ ਤੇ ਪਾਣੀ ਭਰਨ ਆਈਆਂ ਕੁੜੀਆਂ ਦੇ ਘੜੇ ਭੰਨੇ ਸਨ। ਸਤਿਗੁਰ ਸੱਚੇ ਪਾਤਸ਼ਾਹ ਬਾਲ ਅਵਸਥਾ ਤੋਂ ਹੀ ਆਉਣ ਵਾਲੇ ਸਮੇਂ ਦੀ ਤਿਆਰੀ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਚੋਜ ਕਰਦੇ ਨੇ, ਆਪਣੇ ਹਾਣੀਆਂ ਦੀਆਂ ਦੋ ਧਿਰਾਂ ਬਣਾਉਂਦੇ ਨੇ, ਦੋਹਾਂ ਧਿਰਾਂ ਵਿੱਚ ਜੰਗ ਕਰਵਾਉਂਦੇ ਨੇ, ਯੁੱਧ ਕਰਵਾਉਂਦੇ ਨੇ। ਜਿਹੜੀ ਧਿਰ ਜਿੱਤ ਜਾਂਦੀ ਹੈ, ਮਾਤਾ ਗੁਜਰ ਕੌਰ ਜੀ ਤੋਂ ਇਨਾਮ ਦਵਾਉਂਦੇ ਨੇ, ਹੌਸਲਾ ਅਫਜ਼ਾਈ ਕਰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੋਂ ਵੀ ਵਧੀਆ ਕਾਰਨਾਮੇ ਮੇਰੇ ਸਾਥੀ, ਬਚਪਨ ਦੇ ਸਾਥੀ ਅੱਗੇ ਜਾ ਕੇ ਵਧੀਆ ਤੀਰ ਅੰਦਾਜ਼, ਨੇਜੇਬਾਜ਼ ਬਣਨ। ਇਸ ਕਰਕੇ ਜੰਗਾਂ ਜੁੱਧਾਂ ਦੀ ਤਿਆਰੀ ਬਾਲ ਅਵਸਥਾ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕੀਤੀ ਹੈ। ਇੱਥੇ ਮਾਤਾ ਗੁਜਰ ਕੌਰ ਜੀ ਨੇ ਮਾਮਾ ਕਿਰਪਾਲ ਚੰਦ ਜੀ ਵੱਲੋਂ ਸਤਿਗੁਰ ਸੱਚੇ ਪਾਤਸ਼ਾਹ ਵਾਸਤੇ ਦੋ ਸੁੰਦਰ ਸੋਨੇ ਦੇ ਕੜੇ ਬਣਵਾਏ ਗਏ ਨੇ। ਦੋਨਾਂ ਕੋਮਲ ਹੱਥਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸੋਨੇ ਦੇ ਕੜੇ ਪਾਏ ਗਏ। ਗਰੀਬ ਨਵਾਜ ਪਾਤਸ਼ਾਹ ਆਪਣੇ ਹਾਣੀਆਂ ਦੇ ਨਾਲ ਖੇਡਣ ਜਾਂਦੇ ਨੇ, ਉਹਨਾਂ ਦੇ ਵਿੱਚੋਂ ਇੱਕ ਹੱਥ ਦਾ ਕੰਗਣ ਲਾਹ ਕੇ ਗੰਗਾ ਦੇ ਵਿੱਚ ਸੁੱਟ ਦਿੰਦੇ ਨੇ, ਨਦੀ ਵਿੱਚ ਸੁੱਟ ਦਿੰਦੇ ਨੇ। ਜਿਸ ਵੇਲੇ ਘਰੇ ਆਉਂਦੇ ਨੇ ਨਾ, ਘਰ ਆ ਕੇ ਮਾਤਾ ਗੁਜਰ ਕੌਰ ਜੀ ਨੇ ਤੱਕਿਆ ਏ, ਜਿਸ ਵੇਲੇ ਬਾਲਾ ਪ੍ਰੀਤਮ ਘਰੋਂ ਗਏ ਸਨ ਤਾਂ ਦੋਨਾਂ ਹੱਥਾਂ ਦੇ ਵਿੱਚ ਕੰਗਣ ਪਾਏ ਹੋਏ ਸਨ, ਪਰ ਇਸ ਵੇਲੇ ਇੱਕ ਨਜ਼ਰ ਨਹੀਂ ਆਇਆ ਆ ਰਿਹਾ। ਪੁੱਛਣਾ ਕੀਤਾ, ਚੰਦ ਜੀ, ਲਾਲ ਜੀ, ਪੁੱਤਰ ਜੀ, ਜਿਸ ਵੇਲੇ ਘਰੋਂ ਗਏ ਸਨ ਦੋਨੋਂ ਹੱਥਾਂ ਦੇ ਵਿੱਚ ਕੰਗਣ ਸਨ, ਪਰ ਇੱਕ ਨਜ਼ਰ ਨਹੀਂ ਆ ਰਿਹਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਲਿਆ ਮਾਤਾ ਗੁਜਰ ਕੌਰ ਜੀ ਨੂੰ ਨਾਲ ਲਿਜਾ ਕੇ ਗੰਗਾ ਦੇ ਕਿਨਾਰੇ ਤੇ ਖਿਲਾਰ ਦਿੱਤਾ ਏ। ਦੂਸਰੇ ਹੱਥ ਦਾ ਕੰਗਣ ਲਾਹ ਕੇ ਪਾਣੀ ਦੇ ਵਿਚਕਾਰ ਸੁੱਟ ਦਿੱਤਾ। ਕਹਿਣ ਲੱਗੇ, ਮਾਤਾ ਜੀ, ਪਹਿਲਾ ਵਾਲਾ ਕੰਗਣ ਇੱਥੇ ਕੁਝ ਡਿੱਗਿਆ ਏ। ਜਿਸ ਵੇਲੇ ਦੂਸਰਾ ਕੰਗਣ ਸੁੱਟਿਆ ਏ, ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਪੁੱਤਰਾ, ਪਹਿਲੇ ਤੇ ਇੱਕ ਕੰਗਣ ਹੀ ਗਿਆ ਸੀ ਪਾਣੀ ਵਿੱਚ, ਹੁਣ ਦੋਨਾਂ ਸੋਨੇ ਦੇ ਕੀਮਤੀ ਕੰਗਣ ਪਾਣੀ ਵਿੱਚ ਸੁੱਟ ਗਵਾਏ ਨੇ। ਇਹ ਚੀਜ਼ਾਂ ਬੜੀਆਂ ਕੀਮਤੀ ਹੋਇਆ ਕਰਦੀਆਂ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਿਸ ਵੇਲੇ ਮਾਤਾ ਜੀ ਨੇ ਬੁਖਾਰ ਵਿੱਚੋਂ ਇਹ ਗੱਲ ਸੁਣੀ ਹੈ, ਅੱਗੋਂ ਮੋੜ ਕੇ ਜਵਾਬ ਕੁਝ ਐ ਦਿੰਦੇ ਨੇ ਬਈ, ਇੱਕ ਕੰਗਣ ਗਵਾਇਆ ਨਹੀਂ ਸਰਨਾ, ਪਰਿਵਾਰ ਗਵਾਉਣਾ ਪੈਣਾ ਏ। ਕੀ ਚੀਜ਼ ਗਵਾਣੀ, ਕੀ ਚੀਜ਼ ਗਵਾਣੀ, ਸੋਨਾ ਏ ਪਰਵਾਰ ਲੁਟਾਉਣਾ ਪੈਣਾ ਏ। ਇੱਕ ਕੰਗਣ ਗਵਾਇਆ। ਮਾਤਾ ਨਿਤ ਬਾਣੀ ਪੜ੍ਹਦੀ ਏ, ਸੋਨਾ ਤੇ ਚਾਂਦੀ ਝੂਠੇ ਨੇ। ਮਾਤਾ ਨਿਤ ਬਾਣੀ ਪੜ੍ਹਦੀ ਏ, ਸੋਨਾ ਤੇ ਚਾਂਦੀ ਝੂਠੇ ਨੇ। ਬੇਕੀਮਤੀ ਲਾਲ, ਬੇਕੀਮਤੀ ਲਾਲਚ ਵਾਰਾਂ ਦਾ ਤੈਨੂੰ ਹਾਰ ਹੰਢਾਉਣਾ ਪੈਣਾ ਏ। ਇੱਕ ਕੰਗਣ ਗਵਾਇਆ, ਇੱਕ ਕੰਗਣ ਗਵਾਇਆ ਨਹੀਂ ਸਰਨਾ, ਪਰਿਵਾਰ ਗਵਾਉਣਾ ਪੈਣਾ ਏ। ਇੱਕ ਕੰਗਣ ਗਵਾਇਆ। ਇੱਥੇ ਨਰਮ ਵਿਛਾਉਣੇ ਮਖਮਲ ਦੇ ਵਿੱਚ ਚੁੱਭਦੀ ਏ ਰੜਕ ਵਡੇਵੇ ਦੀ। ਇੱਥੇ ਨਰਮ ਵਿਛਾਉਣੇ ਮਖਮਲ ਦੇ ਵਿੱਚ ਚੁੱਭਦੀ ਏ ਰੜਕ ਵਡੇਵੇਂ।
ਦੀ ਕਿਸੇ ਰੋਜ਼ ਸਰਾਣੇ, ਕਿਸੇ ਰੋਜ਼ ਸਰਾਣੇ ਟੈਂਟ ਕਰਕੇ ਸੂਲਾਂ ਤੇ ਸੋਣਾ ਪੈਣਾ ਏ। ਇੱਕ ਕੰਗਣ ਗਵਾਇਆ, ਇੱਕ ਕੰਗਣ ਗਵਾਇਆ, ਨਹੀਂ ਸਰਨਾ ਪਰਿਵਾਰ ਗਵਾਉਣਾ ਪੈਣਾ ਏ। ਇੱਕ ਕੰਗਣ ਗਵਾਇਆ। ਇੱਕ ਬੂਟਾ ਐਸਾ ਲੱਗਣਾ ਏ ਜੱਗ ਜਿਸ ਦੀ ਛਾਇਆ ਬਣੇਗਾ। ਇੱਕ ਬੂਟਾ ਐਸਾ ਲੱਗਣਾ ਏ ਜੱਗ ਜਿਸ ਦੀ ਛਾਇਆ ਬਣੇਗਾ। ਪਰ ਬਾਗ ਤੇਰੇ ਦਾ, ਪਰ ਬਾਗ ਤੇਰੇ ਦਾ ਇੱਕ ਇੱਕ ਫੁੱਲ ਇਹਦੀ ਭੇਟ ਚੜਾਉਣਾ ਪੈਣਾ ਏ। ਇੱਕ ਕੰਗਣ ਗਵਾਇਆ, ਇੱਕ ਕੰਗਣ ਗਵਾਇਆ, ਨਹੀਂ ਸਰਨਾ ਪਰਿਵਾਰ ਗਵਾਉਣਾ ਪੈਣਾ ਏ। ਇੱਕ ਕੰਗਣ ਗਵਾਇਆ। ਇਹ ਜ਼ੁਲਮ ਤੇਰਾ ਦੁਨੀਆ ਤੇ ਕਰ ਘੋਰ ਘਟਾਵਾਂ ਬੰਦ ਸੇ। ਇਹ ਜ਼ੁਲਮ ਤੇਰਾ ਦੁਨੀਆ ਤੇ ਕਰ ਘੋਰ ਘਟਾਵਾਂ ਬੰਦ ਸੇ। ਇੱਥੇ ਸਰਦਾ ਦੀਵਾ, ਇੱਥੇ ਸਰਦਾ ਦੀਵਾ ਬਾਪੂ ਦਾ ਕਿਸੇ ਰੋਜ਼ ਜਗਾਉਣਾ ਪੈਣਾ ਏ। ਇੱਕ ਕੰਗਣ ਗਵਾਇਆ, ਇੱਕ ਕੰਗਣ ਗਵਾਇਆ, ਨਹੀਂ ਸਰਨਾ ਪਰਿਵਾਰ ਗਵਾਉਣਾ ਪੈਣਾ ਏ। ਇੱਕ ਕੰਗਣ ਗਵਾਇਆ। ਇੱਥੇ ਆਊ ਕਹਿਰ ਤੂਫਾਨ ਕੋਈ, ਹਿੰਦ ਬੇੜੀ ਡਗਮਗ ਡੋਲੇਗੀ। ਇੱਥੇ ਆਊ ਕਹਿਰ ਤੂਫਾਨ ਕੋਈ, ਹਿੰਦ ਬੇੜੀ ਡਗਮਗ ਡੋਲੇਗੀ। ਬੇੜੀ ਨੂੰ ਘੁੰਮਣ, ਬੇੜੀ ਨੂੰ ਘੁੰਮਣ ਘੇਰ ਵਿੱਚੋਂ ਸਾਨੂੰ ਪਾਰ ਲਗਾਉਣਾ ਪੈਣਾ ਏ। ਇੱਕ ਕੰਗਣ ਗਵਾਇਆ, ਇੱਕ ਕੰਗਣ ਗਵਾਇਆ, ਨਹੀਂ ਸਰਨਾ ਪਰਿਵਾਰ ਗਵਾਉਣਾ ਪੈਣਾ ਏ। ਕੀ ਚੀਜ਼ ਨਿਮਾਣੀ, ਕੀ ਚੀਜ਼ ਨਿਮਾਣੀ, ਸੋਨਾ ਏ ਘਰ ਬਾਰ ਲੁਟਾਉਣਾ ਪੈਣਾ ਏ। ਇੱਕ ਕੰਗਣ ਗਵਾਇਆ। ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ, ਮਾਤਾ, ਤੁਸੀਂ ਆ ਸੋਨੇ ਦੇ ਕੰਗਣਾਂ ਦੀ ਕੀ ਗੱਲ ਕਰਦੇ ਹੋ? ਸਮਾਂ ਆਵੇਗਾ, ਇਸ ਦੇਸ਼, ਕੌਮ, ਧਰਮ ਦੀ ਖਾਤਰ ਸਾਨੂੰ ਆਪਣਾ ਸਰਬੰਸ ਕੁਰਬਾਨ ਕਰਨਾ ਪਵੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਾਲ ਅਵਸਥਾ ਦੇ ਵਿੱਚ ਸਾਰਾ ਹੀ ਸੀਨ ਮਾਤਾ ਗੁਜਰ ਕੌਰ ਜੀ ਅੱਗੇ ਰੱਖ ਦਿੱਤਾ ਹੈ। ਧੰਨ ਨੇ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਵੱਡਾ ਜਿਗਰਾ ਕਰਕੇ ਆਪਣੇ ਪੁੱਤਰ ਦੀਆਂ ਆਉਣ ਵਾਲੇ ਸਾਰੇ ਸਮੇਂ ਨੂੰ ਸਰਵਣ ਕੀਤਾ ਹੋਵੇਗਾ। ਇਤਿਹਾਸ ਦਾ ਸਤਿਕਾਰ ਕਰਦੇ ਆ। ਬੇਅੰਤ ਮਾਇਆ।